ਐਮਰਜੈਂਸੀ ਲੈਂਡਿੰਗ ਸੀ ਇਸ ਜਹਾਜ਼ ਦੇ ਹਵਾਲੇ ਫਿਰ ਇੰਡੀਆ ਦਾ ਇੱਕ ਜਹਾਜ਼ ਸੀ ਜਿਹੜਾ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਨੀ ਸੀ ਦੂਸਰੇ ਪਾਸੇ ਪੰਜਾਬ ਦੇ ਵਿੱਚ ਏਅਰਪੋਰਟ ਦਾ ਇੱਕ ਹੈਲੀਕਾਪਟਰ ਸੀ ਜਿਹਦੀ ਐਮਰਜੈਂਸੀ ਲੈਂਡਿੰਗ ਕੈਂਟ ਦੇ ਫੁਕੇਟ ਇੰਟਰਨੈਸ਼ਨਲ ਏਅਰਪੋਰਟ ਤੇ ਇੰਡੀਆ ਦੀ ਫਲਾਈਟ AI 379 ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ ਏ ਇਸ ਜਹਾਜ਼ ਵਿੱਚ ਬੰਬ ਹੋਣ ਦੀ ਸੂਚਨਾ ਮਿਲਦੀ। ਜਹਾਜ਼ ਦੇ ਵਿੱਚ 55 ਲੋਕ ਸਵਾਰ ਸਨ। ਫਲਾਈਟ ਕੋਕਟ ਤੋਂ ਕੋਕਟ ਤੋਂ ਦਿੱਲੀ ਆ ਰਹੀ ਸੀ। ਇਹਨਾਂ ਨੇ ਜਹਾਜ਼ ਉੱਥੋਂ ਫਿਰ ਗਵਾ ਰਿਹਾ। ਜਹਾਜ਼ ਅੰਡੇਮਨ ਸਾਗਰ ਦੇ ਉੱਪਰ ਇੱਕ ਵੱਡਾ ਚੱਕਰ ਲਗਾਉਂਦੇ ਹੋਏ ਵਾਪਸ ਪਰਤਿਆ ਤੇ 30 ਮਿੰਟ ਬਾਅਦ ਕੋਕਟ ਵਿੱਚ ਸੁਰੱਖਿਅਤ ਐਮਰਜੈਂਸੀ ਲੈਂਡਿੰਗ। ਇਹਨਾਂ ਨੇ ਸੰਭਾਲਣੀ ਸ਼ੁਰੂ ਹੋ ਗਈ ਹੈ ਕਿਉਂਕਿ ਜਿਸ ਤਰ੍ਹਾਂ ਲਾਸ਼ਾਂ ਸੜ ਗਈਆਂ ਗਲ ਗਈਆਂ ਅਣਪਛਾਣੀਆਂ ਹੋ ਗਈਆਂ ਟੁਕੜਿਆਂ ਚ ਬਦ ਗਈਆਂ ਤੁਹਾਰੇ ਉਹ ਟੁਕੜਿਆਂ ਤੇ ਪਛਾਣਨਾ ਸੰਭਵ ਹੈ ਸਨੀ ਨੀਂਗੇ ਨੇ ਸੈਂਪਲਾਂ ਦੇ ਰਾਹੀਂ ਉਹਨਾਂ ਦੀ ਪਛਾਣ ਹੋਈ ਤੋਂ ਬਾਅਦ ਹੀ ਪਰਿਵਾਰਨ ਲੈਡ ਬੋਡੀਆਂ ਸੰਭੀਆਂ ਲੈਡ ਇੰਡੀਆ ਦੀ AI 77 ਫਲਾਈਟ ਬੋਇੰਗ 787 ਬ੍ਰੀਮ ਲਾਈਨਰ ਫਲਾਈਟ ਵੀਰ ਵਰਦ ਪਰੇ ਇੱਕ ਪੱਤੀ ਟੈਂਪਾਬਾਦ ਤੋਂ ਲੰਡਨ ਜਿਹੜੀ ਰੰਪਰਿ ਸਿੱਧੇ ਤੱਕ ਨਹੀਂ ਸੋ 69 ਭਾਤ ਪੀ ਜਾਂਦੀ ਪਾ ਜਦ ਹਾਲਸੇ ਮੈਿਕ ਗ੍ਰਹਿਮ ਇੰਛਾ ਤੋਂ ਗਿਆਨ ਲੈ ਕੇ ਵਿਰੋਧੀ ਧਰਾਂ ਨਰਾਜ ਨਜ਼ਰਾਈਆਂ ਪਵਨ ਖਿੜਾ ਨੇ ਅੱਖ ਜਦੋਂ ਕੋਈ ਇਤਹਾਸ ਆਸਾਗਰ ਸੰਦਰਤ ਨੂੰ ਪੰਚ ਜਨਤਰੀ ਦਿੰਦੀ ਹੈ ਤੇ ਗ੍ਰਹਿ ਮੰਤਰੀ ਵੱਲੋਂ ਘੱਟੋ ਘੱਟ ਜਵਾਬ ਦੇਣ ਦਾ ਵਾਅਦਾ ਤਾਂ ਹਾਂ ਕੀਤਾ ਪਰ ਉਹ ਕਿਸਮਤ ਵਾਲਾ ਭਾਸ਼ਣ ਦੇ ਪਵਨ ਜੀ ਦਾ ਨੇ ਕਿਹਾ ਕਿ ਗ੍ਰਹਿ ਮੰਤਰੀ ਦੇ ਧਿਆਨ ਆਸਿਆਂ ਨੂੰ ਕੋਈ ਨਹੀਂ ਰੋਕ ਸਕਦਾ ਜਿੰਮੇਵਾਰੀ ਤੁੱਠਾ ਜੇਕਰ ਗ੍ਰਹਿ ਮੰਤਰੀ ਵੀ ਸੋਚਦੇ ਨੇ ਕਿ ਮਾ ਇਹ ਸਭ ਕੁਝ ਕਿਸਮਤ ਹੈ ਸਾਰੇ ਤੇ ਕਮਨੀ ਸੇਫਟੀ 인ਫਰਾਸਟ੍ਰਕਚਰ ਦੀ ਨਿਯਮ ਕਾਨੂੰਨ ਆਪ ਦਾ ਪ੍ਰਬੰਧਨ ਕੁਟਕੜੀ ਵਾਲੇ ਹੈ ਨਾ ਫਿਰ ਇਹਨਾਂ 'ਚ ਇਨਵੈਸਟਮੈਂਟ ਕਰਨਾ ਬੰਦ ਕਰ ਦੋ ਪੰਜਾਬ 'ਚ ਅੱਤਿ ਪ੍ਰਦਾਨ ਚਨੂ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤਾਪਮਾਨ 40 ਡਿਗਰੀ ਦੇ ਪਾਰ ਹੈ। ਆਉਂਦੇ ਕੱਲ ਤੋਂ ਮੀਂਹੇ ਰੀ ਚਕਰ ਤੂਫਾਨ ਦੀ ਸੰਭਾਵਨਾ ਹੈਗੀ ਹੈ। ਦਿੱਲੀ ਕੱਪੜਾ ਲਗਾ ਤੱਕ ਫੱਦ ਰਹੀ ਹੈ ਪਰ ਜਿੰਨੀ ਬੁੱਧਵਾਰਨ ਕੀ ਜੁਨੀ ਕੀ ਪਦਨੀ। ਸ਼ੁੱਕਰਵਾਰ ਤੇ ਸ਼ੁੱਕਰਵਾਰ ਵੀ ਆਫਸਨ ਥੋੜਾ ਹਜ਼ਾਰ ਮੈਗਾਵਾਟ ਦੇ ਗ੍ਰੇਡ ਚ ਰਹੇਗੀ। ਪਰ 16900 ਮੈਗਾਵਾਟ ਤੋਂ ਉੱਪਰ ਦੇ ਪੰਕ ਫਿਰ ਪਰਪੰਪ ਅਰਮੀਨ ਕਰਨ ਦੀ ਕਪੀ 350 ਮੈਗਾਵਾਟ ਤੋਂ ਉੱਪਰ 256 ਮੈਗਾਵਾਟ ਮੰਨ ਲਈ ਜਦੋਂ ਕਿ ਫੋਆਲਾ 900 ਮੈਗਾਵਾਟ ਤੇ ਐਸੇ ਨਹੀਂ ਕਰ ਅਣੇਲਾ ਵੀ ਕੱਪ ਰਵੇ ਪੰਜਾਬ ਦੇ ਵਿੱਚ ਕਰਮੀ ਦਾ ਕਹਿਰ ਬਹੁਤ ਵੱਧ ਗਿਆ। ਪਹਿਲਾਂ ਗੱਲ ਆਪਾਂ ਇਸ ਤਾਪਮਾਨ ਦੀ ਕਰਦੇ ਹਾਂ। ਫਿਰ ਅੱਗੇ ਬਹਿੰਦੇ ਹਾਂ। ਸਮੁੱਚੇ ਉੱਤਰੀ ਭਾਰਤ ਦੇ ਵਿੱਚ ਗਰਮੀ ਆਪਣਾ ਬਹੁਤ ਰੰਗ ਬੁਖਾਰ ਰਹੀ ਹੈ। ਮੌਸਮ ਵਿਭਾਗ ਕਹਿੰਦਾ ਕਿ ਹੋ ਸਕਦਾ ਹੈ ਕਿ ਆਉਣ ਦੇ ਕੱਲ ਜਾਂ ਪਰਸੋਂ ਤੋਂ ਥੋੜੀ ਬਹੁਤ ਹਵਾ 'ਚ ਤਬਦੀਲੀ ਆਵੇ। ਰੰਗ ਬਦਲੇ ਮੌਸਮ ਕਣੀਆਂ بگਣ ਨੇਰੀ ਚਖੜ ਵੀ ਆ ਸਕਦਾ ਫਿਰ ਸ਼ਾਇਦ ਥੋੜੀ ਰਾਹਤ ਮਿਲੇ ਫਿਲਹਾਲ ਤਾਂ ਰਾਹਤ ਨਹੀਂ ਹਾਂ ਬਿਜਲੀ ਦੀ ਖੱਪਤ ਦੇ ਵਿੱਚ ਥੋੜੀ ਜਿਹੀ ਰਾਹਤ ਪੰਜਾਬ ਨੂੰ ਮਿਲੀ ਹੈ ਕੱਲ ਦੇ ਮੁਕਾਬਲੇ ਅੱਜ ਸੋ ਪੰਜਾਬ ਚ 8 ਜ਼ਿਲ੍ਹਿਆਂ ਚ ਲੂ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਜੀ ਤਾਪਮਾਨ 40 ਡਿਗਰੀ ਦੇ ਪਾਰ ਹੈ ਆਉਂਦੇ ਕੱਲ ਤੋਂ ਮੀਂਹ ਨੇਰੀ ਚਖੜ ਤੂਫਾਨ ਇਹਦੀ ਸੰਭਾਵਨਾ ਹੈਗੀ ਆ ਬਿਜਲੀ ਦੀ ਖੱਪਤ ਲਗਾਤਾਰ ਵਧ ਰਹੀ ਆ ਪਰ ਜਿੰਨੀ ਬੁੱਧਵਾਰ ਲੱਗੀ ਉੰਨੀ ਵੀਰਵਾਰ ਨਹੀਂ ਲੱਗੀ ਇਹ ਥੋੜਾ ਜਿਹਾ ਬਚਾਏ ਤੇ ਸ਼ੁੱਕਰਵਾਰ ਵੀ ਆਫਸਨ 16000 ਮੈਗਾਵਾਟ ਤੇ ਗੇਟ ਚ ਰਹੀ ਆ ਤੇ ਪਰ 16900 ਮੈਗਾਵਾਟ ਤੋਂ ਉੱਪਰ ਜੇ ਮੰਗ ਚੱਲ ਗਈ ਫਿਰ ਹੱਥ ਖੜੇ ਆ ਪਾਵਰ ਕੰਪਨੀ ਤੇ 16800 ਤੱਕ ਜਾ ਚੁੱਕੀ ਹੈ ਔਰ ਇਸ ਪੀਰੀਅਡ ਦੇ ਦਰਮਿਆਨ ਅਣਅਲਾਨੇ ਕੱਟ ਥੋੜੇ ਬਹੁਤ ਲੱਗਣੇ ਸ਼ੁਰੂ ਹੋਏ ਨੇ ਜਿਵੇਂ ਕੀਥਾ ਮਤੇ ਰਾਤ ਨੂੰ ਐ ਬਿਜਲੀ ਬੰਦ ਰੱਖੀ ਗਈ ਫਿਰ ਆ ਗਈ ਕੀਥਾ ਮਤੇ ਦਿਨੇ ਕੱਟ ਲੱਗਣ ਲੱਗੇ ਉਹ ਐਲਾਨੇ ਹੋਏ ਨਹੀਂ ਤੇ ਜੇਕਰ ਇਹ ਸਥਿਤੀ ਹੋਰ ਦੋ ਦਿਨਾਂ ਨੇ ਇਦਾਂ ਖਿੱਚ ਗਈ ਇਹ ਮੌਸਮ ਚ ਤਬਦੀਲੀ ਨਾ ਆਈ ਥੋੜੀ ਬਹੁਤ ਵੀ ਤਾਂ ਫਿਰ ਘਟ ਲੱਗਣੇ ਸ਼ੁਰੂ ਹੋ ਜਾਣਗੇ ਚਲੋ ਮੈਂ ਤੁਹਾਡਾ ਨਾਂ ਸਾਂਝ ਪਾ ਦੇਣਾ ਕਿ ਆਉਂਦੇ 24 ਘੰਟਿਆਂ ਦੇ ਵਿੱਚ ਕਹਿੰਦੇ ਬੇਸ਼ੱਕ 0.1 ਡਿਗਰੀ ਦਾ ਤਾਪਮਾਨ ਚ ਨਵੀਂ ਮਹਿਸੂਸ ਕੀਤੀ ਗਈ ਪਰ ਔਸਤਨ ਤਾਪਮਾਨ ਜਿਹੜਾ ਇਹਨਾਂ ਦਿਨਾਂ ਚ ਰਹਿਣਾ ਚਾਹੀਦਾ ਉਹਦੇ ਨਾਲੋਂ 5 ਡਿਗਰੀ ਅਜੇ ਵੀ ਜ਼ਿਆਦਾ ਇਸ ਦਾ ਨਤੀਜਾ ਕਿ ਬਠਿੰਡਾ ਜੇ ਵੀ ਸਭ ਤੋਂ ਗਰਮ ਥਾਮਾ ਚੁੱਕਾ 46.8 ਡਿਗਰੀ ਤਾਪਮਨ ਦਰਜ ਕੀਤਾ ਗਿਆ। ਜਦੋਂ ਕਿ ਗੰਗਾ ਨਗਰ हिसार ਸਰਸਾ ਵੀ 47 ਡਿਗਰੀ ਦੇ ਗੇਟ 'ਚ ਨੇ 48 ਡਿਗਰੀ ਤੱਕ ਆਪਣ ਦੀ ਸੰਭਾਵਨਾ ਬਣੀ ਹੋਈ ਹੈ। ਗਰਮੀ ਦੇ ਕਾਰਨ ਬਿਜਲੀ ਦੀ ਖਪਤ ਜਿਹੜੀ ਤੇਜ਼ੀ ਨਾਲ ਵਧਾ ਹੋਇਆ ਬੁੱਧਵਾਰ ਨੂੰ 16836 ਮੈਗਾਵਾਟ ਦੀ ਮੰਗ ਰਹੀ ਜਦੋਂ ਕਿ 16900 ਮੈਗਾਵਾਟ ਤੱਕ ਹੈ ਇਸੇ ਲਈ ਫਿਰ ਅਣਲਾਨੇ ਕਟ ਲੱਗ ਰਹੇ। ਤੇ ਕਹਿੰਦੇ ਜੀ ਵੀਰਵਾਰ ਨੂੰ ਇੱਕ ਖਪਤ 16300 ਮੈਗਾਵਾਟ ਤੇ ਅੱਜ ਵੀ 16000 ਤੋਂ ਉੱਪਰ ਮੰਨੀ ਜਾ ਰਹੀ ਹੈ। ਕਿੰਨ ਜਗ੍ਹਾ ਤੇ ਬਿਜਲੀ ਦੀ ਕਟੌਤੀਆਂ ਫਿਰ ਖਬਰਾਂ ਆਉਣ ਲੱਗ ਪੀਆਂ ਬਿਜਲੀ ਵਿਭਾਗ ਦਾ ਕਹਿਣਾ ਕਿ ਅਸੀਂ 16900 ਤੱਕ 17000 ਮੈਗਾਵਾਟ ਤੱਕ ਜਾ ਸਕਦੇ ਹਾਂ ਇਤੋਂ ਬਾਅਦ ਦੀ ਸੰਭਾਵਨਾ ਨਹੀਂ ਹੈ ਤੇ ਅੱਠ ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਮੌਸਮ ਵਿਭਾਗ ਨੇ ਰੈਡ ਅਲਰਟ ਜਾਰੀ ਕੀਤਾ ਜੀ ਗਰਮੀ ਦੇ ਕਾਰਨ ਮਤਲਬ ਕਿ ਵਚਨ ਦੀ ਲੋੜ ਹੈ ਕਹਿੰਦੇ ਐ ਚਾਹੇ ਉਹ ਸ਼੍ਰੀ ਮੁਕਸਰ ਸਾਹਿਬ ਹੋਵੇ ਫਰੀਦਕੋਟ ਹੋਵੇ ਫਾਜ਼ਿਲਕਾ ਹੋਵੇ ਬਠਿੰਡਾ ਅਮਰitsar ਤਰਨਤਾਰਨ ਮਾਨਸਾ ਫਿਰੋਜ਼ਪੁਰ ਇਹਨਾਂ ਇੱਥੇ ਸਾਰਿਆਂ 'ਚ ਇਸੇ ਤਰ੍ਹਾਂ ਕਪੂਰਥਲਾ ਜਲੰਧਰ ਲੁਧਿਆਣਾ ਬਰਨਾਲਾ ਮਾਲੀ ਸ਼੍ਰੀਵਤਿਗੜ੍ਹ ਸਾਹਿਬ ਇਹਨਾਂ ਥਾਵਾਂ ਦੇਤੇ ਵੀ ਹੀਟ ਵੇਵ ਚੱਲਣੀ ਹੈ ਗਰਮ ਹਵਾਵਾਂ ਚੱਲਣੀਆਂ ਨੇ ਲੂ ਚੱਲਣੀ ਹੈ ਮਤਲਬ ਸੋ ਇਸ ਤੋਂ ਇਲਾਵਾ ਪਹਾੜਾਂ ਨਾਲ ਲੱਗਦੇ ਖੇਤਰ ਪਠਾਨਕੋਟ ਗੁਰਦਾਸਪੁਰ ਹਸ਼ਿਆਰਪੁਰ ਮੋਗਾ ਸਰੂਰ ਰੋਪੜ ਤੇ ਪਟਿਆਲਾ ਚ ਵੀ ਕਹਿੰਦੇ ਹੈਨਾ ਇਸੇ ਤਰ੍ਹਾਂ ਚ ਵੀ ਲੂ ਤਾਂ ਚਲਣੀ ਹੀ ਚਲਣੀ ਹੈ ਕਹਿੰਦੇ ਤੋਂ ਬਚ ਨਹੀਂ ਸਕਦੇ ਤੁਸੀਂ ਸੋ ਸਾਰੇ ਜ਼ਿਲ੍ਹਿਆਂ ਚ ਤਾਪਮਨ 40 ਡਿਗਰੀ ਤੋਂ ਉਪਾਰ ਹੈ 42-43 ਡਿਗਰੀ ਰਹਿ ਰਿਹਾ ਹੈ ਪਟੰਡਾ ਸਭ ਤੋਂ ਬਾਅਦ ਜਿੱਥੇ 46 ਡਿਗਰੀ ਤੇ ਪਾਰ ਹੈ। ਸੋ ਮੌਸਮ ਵਿਭਾਗ ਦਾ ਕਹਿਣਾ 14 ਤੇ 15 ਜੂਨ ਨੂੰ ਕਹਿੰਦੇ ਕੁ ਥਾਮਾਂ ਤੇ ਹਲਕੀ بارش ਹੋਣ ਦੀ ਸੰਭਾਵਨਾ ਹੈ। ਤੇ 18 ਤਰੀਕ ਤੱਕ ਵੱਖ-ਵੱਖ ਥਾਮਾਂ ਦੇ ਉੱਤੇ ਗੜੇ ਮਤਲਬ ਉਹਦੇ ਨਾਲ ਗਰਜ ਨਾਲ ਮੀਂਹ ਵੀ ਪੈ ਸਕਦਾ ਥੋੜਾ ਬਹੁਤ ਤੇ ਬਿਜਲੀ ਡਕਨ ਤੇਜ਼ ਹਵਾਵਾਂ ਦੀ ਵੀ ਸੰਭਾਵਨਾ ਹੈ। ਤੇ ਇਸ ਲਈ ਕਹਿੰਦੇ ਕਿ ਆਉਂਦੇ ਦਿਨਾਂ ਦੇ ਵਿੱਚ ਮੌਸਮ ਜਿਤ ਤਰਦੀਲੀ ਹੋ ਸਕਦੀ ਹੈ। ਫਿਲਹਾਲ ਕਰ ਵੀ ਬਣੀ ਰਹਿਣੀ ਹੈ। ਅਹਮਦਾਬਾਦ एयरपोर्ट ਤੇ ਜੋ ਹਾਸਾ ਹੋਇਆ ਉਸ ਹਾਸੇ ਦੇ ਹਵਾਲੇ ਨਾਲ ਕੁਝ ਅਹਿਮ ਪੱਖ ਵਿਚਾਰਨੇ ਵੀ ਬਹੁਤ ਜ਼ਰੂਰੀ ਨੇ ਆਪਾਂ ਪੂਰੇ ਘਟਨਾਕਰਮ ਤੇ ਜਾਵਾਂਗੇ ਨਰਿੰਦਰ ਮੋਦੀ ਹੋਰਾਂ ਨੇ ਦੌਰਾ ਕੀਤਾ ਉਹ ਘਟਨਾ ਸਥਲ ਤੇ ਵੀ ਗਏ ਹਸਪਤਾਲ ਵੀ ਗਏ 에어ਪੋਰਟ ਤੇ ਵੀ ਮਿਲੇ ਤੇ ਉਹਨਾਂ ਦਾ ਟਵੀਟ ਵੀ ਆਇਆ ਤੇ ਇਸਤੇ ਗ੍ਰਹਿ ਮੰਤਰੀ ਵੀ ਮੌਕੇ ਤੇ ਪਹੁੰਚੇ ਜਿਹੜਾ ਇੱਕ ਵਿਅਕਤੀ ਬੱਚਾ ਉਹਦੇ ਨਾਲ ਵੀ ਦਰਦਰਸ਼ਨ ਨੇ ਵੀ ਗੱਲਬਾਤ ਕੀਤੀ ਹੈ ਨਰਿੰਦਰ ਮੋਦੀ ਨੇ ਵੀ ਪ੍ਰਧਾਨ ਮੰਤਰੀ ਨਾਤੇ ਵੀ ਗੱਲਬਾਤ ਕੀਤੀ ਹੈ ਸੋ ਆਪਾਂ ਪਹਿਲਾਂ ਉਹ ਸਾਰੇ ਪੱਖ ਪਾਛਦੇ ਆ ਜੋ ਸਾਡੇ ਸਾਹਮਣੇ ਤਾਜ਼ੇ ਤੱਥਾਂ ਦੇ ਰੂਪ ਚ ਖੜੇ ਨੇ ਗੁਜਰਾਤ ਦਾ ਅਹਮਦਾਬਾਦ 에ਰਪੋਰਟ 에ਰਪੋਰਟ ਦੇ ਉੱਤੇ 에어 ਇੰਡੀਆ ਦਾ AI 177 ਫਲਾਈਟ ਨੰਬਰ A1 177 AI 177 ਸੋ ਕਹਿੰਦੇ ਜੀ ਡੀਐਨਏ ਸੈਂਪਲਿੰਗ ਸ਼ੁਰੂ ਹੋ ਗਈ ਹੈ ਜਿਹੜੇ ਇਹਦੇ ਵਿੱਚ 265 ਲਾਸ਼ਾਂ ਹੁਣ ਤੱਕ ਹਸਪਤਾਲ ਪਹੁੰਚ ਚੁੱਕੀਆਂ 242 ਲੋਕ ਜਹਾਜ਼ 'ਤੇ ਸਵਾਰ ਸੀ ਜਿਨ੍ਹਾਂ 'ਚੋਂ 230 ਯਾਤਰੀ ਸੀ ਦੋ ਪਾਇਲਟ ਸੀ 10 ਕਰੂ ਕੈਬਨ ਕਰੂ ਮੈਂਬਰ ਸੀ ਸੋ ਇੰਜ 242 ਕੁੱਲ ਲੋਕ ਸ਼ਾਮਲ ਸੀ ਜਿਨ੍ਹਾਂ 'ਚੋਂ ਇੱਕ ਵਿਅਕਤੀ ਜਿਹੜਾ ਬਾਹਰ ਹੈ ਨਾ ਵਿਸ਼ਵਾਸ ਨੁਕਾਂ ਦੇ ਉਹ ਬਾਰਾ ਗਿਆ ਤੇ ਉਹ ਬਚ ਗਿਆ ਤੇ 241 ਲੋਕ ਜਹਾਜ਼ ਦੇ ਵਿੱਚ ਜਿਹੜੇ ਸਵਾਰ ਸੀ ਉਹ ਮਾਰੇ ਗਏ ਪਰ ਹੁਣ ਤੱਕ ਗਿਣਤੀ 265 ਹੋ ਗਈ ਹੈ ਮਤਲਬ 24 ਲੋਕ ਹੋਰ ਇਸ ਜਹਾਜ਼ ਦੀ ਚਪੇਟ ਚਾਕੇ ਹਾਸਾ ਗ੍ਰਸ ਦੀ ਜਹਾਜ਼ ਦੀ ਚਪੇਟ ਚਾਕੇ ਮਾਰੇ ਗਏ ਜਿਨ੍ਹਾਂ ਚੋਂ ਅਜੇ ਤੱਕ ਪੰਜ ਦੀ ਜਾਣਕਾਰੀ ਸਿੱਧੇ ਰੂਪ ਚ ਹੈਗੀ ਹੈ ਕਿ ਮੈਡੀਕਲ ਹਸਪੀਟਲ ਦੇ ਵਿੱਚ ਜਿੱਥੇ ਜਾਦ ਕ੍ਰੈਸ਼ ਹੋਇਆ ਪੰਜ ਉਹਨਾਂ ਨਾਲ ਸੰਬੰਧਿਤ ਸਚਾਰਨ 4 ਐਮਬੀਬੀਐਸ ਵਿਦਿਆਰਥੀ ਨੇ ਇੱਕ ਡਾਕਟਰ ਦੀ ਪਤਨੀ ਹੈ ਜਿਹੜੇ ਪੰਜ ਮਾਰੇ ਗਏ ਨੇ ਇਹਨਾਂ ਬਾਰੇ ਜਾਣਕਾਰੀ ਹੈ ਪਰ ਬਾਕੀ ਜਿਹੜੇ 19 ਜਣੇ ਨੇ ਉਹ ਕੌਣ ਨੇ ਉਹਦੇ ਬਾਰੇ ਅਜੇ ਸਪੱਸ਼ਟ ਜਾਣਕਾਰੀ ਨਹੀਂ ਹੈ ਸੋ ਇਸੇ ਲਈ ਡੀਐਨਏ ਸੈਂਪਲਿੰਗ ਸ਼ੁਰੂ ਹੋ ਗਈ ਹੈ ਕਿਉਂਕਿ ਜਿਸ ਤਰ੍ਹਾਂ ਲਾਸ਼ਾਂ ਸੜ ਗਈਆਂ ਗਲ ਗਈਆਂ ਅਣਪਛਾਣੀਆਂ ਹੋ ਗਈਆਂ ਟੁਕੜਿਆਂ 'ਚ ਬਦਲ ਗਈਆਂ ਸੋ ਸਾਰੇ ਉਸ ਪ੍ਰਕਿਰਿਆ ਦੇ 'ਚ ਪਛਾਣਨਾ ਅਸੰਭਵ ਹੈ ਇਸ ਲਈ ਡੀਐਨਏ ਸੈਂਪਲਾਂ ਦੇ ਰਾਹੀਂ ਉਹਨਾਂ ਦੀ ਪਛਾਣ ਹੋਏਗੀ ਉਤੋਂ ਬਾਅਦ ਹੀ ਪਰਿਵਾਰ ਨੂੰ ਡੈੱਡ ਬੁਡੀਆਂ ਸੌਂਪੀਆਂ ਜਾਣਗੀਆਂ 1:38 ਤੇ ਆਪਾਂ ਜਿਵੇਂ ਕੱਲ ਵੀ ਗੱਲ ਕਰ ਰਹੇ ਸੀ 1:38 ਤੇ ਜਹਾਜ਼ ਇਹ ਦੁਪਹਿਰ ਨੂੰ ਉਡਾਨ ਭਰਦਾ ਤੇ 1:40 ਤੇ ਹਾਸਲ ਅਸ਼ਕਾਰ ਹੋ ਜਾਂਦਾ 625 ਫੁੱਟ ਦੀ ਉਚਾਈ ਤੇ ਸੀ ਉਸ ਸਮੇਂ ਜਦੋਂ ਇਹ ਹਾਕੇ ਥਲੇ ਡਿੱਗਦਾ ਤੇ ਬੰਬ ਦੇ ਗੋਲੇ ਚ ਬਦਲ ਜਾਂਦਾ আহমেদাবাদ ਵਿੱਚ ਹੋਏ ਜਹਾਜ਼ ਕ੍ਰੈਸ਼ ਦੇ ਵਿੱਚ ਹੁਣ ਤੱਕ 265 ਲੋਕਾਂ ਦੀਆਂ ਲਾਸ਼ਾਂ ਬਰਾਮਦ ਹੋ ਗਈਆਂ ਨੇ ਇਸ ਵੀ ਜੀ 241 ਜਹਾਜ਼ ਦੇ ਵਿੱਚ ਸਵਾਰ ਜਿਹੜੇ ਪੈਸੰਜਰ ਸੀਗੇ ਉਹ ਨੇ ਤੇ ਪੰਜ ਦੀ ਪਛਾਣ ਹੋਈ ਹੈ। ਗੁਜਰਾਤ ਐਟੀਐਸ ਨੇ ਜਹਾਜ਼ ਦੇ ਮਲਬੇ ਤੋਂ ਫਲਾਈਟ ਦਾ ਡਿਜੀਟਲ ਵੀਡੀਓ ਜਿਹੜਾ ਡੀਵੀਆਰ ਹੁੰਦਾ ਉਹ ਬਰਾਮਦ ਕਰ ਲਿਆ। ਐਟੀਐਸ ਦੇ ਅਧਿਕਾਰ ਨੇ ਕਿਹਾ ਕਿ ਸੈਸਕ ਟੀਮ ਇਸੇ ਤੇ ਜਲਦੀ ਕੰਮ ਕਰੂਗੀ ਇੱਥੇ ਆਊਗੀ। ਇਸ ਤੋਂ ਪਹਿਲਾਂ ਅਪਨੇਂਦਰ ਮੋਦੀਰੋਂ ਦੀ ਗੱਲ ਕਰ ਰਹੇ ਆ ਕਿ ਆਪਾਂ ਪੂਰੀ ਖ਼ਬਰ ਤੇ ਜਾਵਾਂਗੇ। ਪ੍ਰਧਾਨ ਤੇਂਦਰ ਮੋਦੀ ਵੀ ਅਹਮਦਾਬਾਦ ਪਹੁੰਚਦੇ ਨੇ। ਸਭ ਤੋਂ ਪਹਿਲਾਂ ਉਹ ਉਸ ਘਟਨਾ ਸਿਲਦਾ ਦੌਰਾ ਕਰਦੇ ਨੇ ਜਿੱਥੇ ਹਾਦਸਾ ਵਾਪਰਦਾ ਉਸ ਵਾਸੀ ਬਰ ਹਸਪਤਾਲ ਜਾਂਦੇ ਨੇ ਫਿਰ ਉਹ ਉਸ ਜਿਹੜਾ ਇੱਕ ਵਿਅਕਤੀ ਬਚਿਆ ਉਹਦੇ ਨਾਲ ਵੀ ਮੁਲਾਕਾਤ ਕਰਦੇ ਨੇ 에어 ਇੰਡੀਆ ਦੀ এআই 171 ਫਲਾਈਟ ਬੋਇੰਗ 787 ਡ੍ਰੀਮ ਲਾਈਨਰ ਫਲਾਈਟ ਵੀਰਵਾਰ ਦੁਪਹਿਰੇ 1:38 ਟੈਂਡਾਵਾਦ ਤੋਂ ਲੰਡਨ ਦੇ ਲਈ ਉਡਾਨ ਭਰੀ ਸੀ ਜੀ ਦੇ ਵਿੱਚ ਕਹਿੰਦੇ 169 ਭਾਰਤੀ ਯਾਤਰੀ ਸਵਾਰ ਸੀ 163 ਸਿੱਧੇ ਭਾਰਤੀ ਯਾਤਰੀ ਸੀਗੇ ਜਦੋਂ ਕਿ 53 ਬ੍ਰਿਟਸ ਇਹਨਾਂ ਚ ਵੀ ਕਿੰਨੇ ਭਾਰਤੀ ਮੂਲ ਦੇ ਹੋਣੇ ਤੇ ਜਿਵੇਂ ਉਹ ਜਿਹੜਾ ਬੱਚਿਆ ਉਹ ਵੀ ਹੈ ਬ੍ਰਿਟਸ ਨਾਗਰਿਕ ਪਰ ਭਾਰਤੀ ਮੂਲ ਦਾ ਉਸੇ ਤਰ੍ਹਾਂ ਸਤ ਪ੍ਰਤਗਾਲੀ ਤੇ ਇੱਕ ਕੈਨੇਡੀਅਨ ਨਾਗਰਿਕ ਸਮੇਤ 230 ਯਾਤਰੀ ਸਵਾਰ ਸੀਗੇ ਸੋ 2 ਮਿੰਟ ਬਾਅਦ ਹੀ ਫਲਾਈਟ ਕ੍ਰੈਸ਼ ਹੋ ਗਈ ਤੇ ਸਾਰੇ ਇੱਕ ਨੂੰ ਛੱਡ ਕੇ ਲਾਸ਼ਾਂ ਚ ਪਤਰ ਗਏ ਇਹਨਾਂ ਜਿੰਨੇ ਸਵਾਰ ਸੀਗੇ ਉਹਨਾਂ ਚ 103 ਪੁਰਸ਼ ਸੀਗੇ ਆਦਮੀ ਸੀ ਮਤਲਬ 114 ਮਹਿਲਾਵਾਂ ਮਤਲਬ ਔਰਤਾਂ ਸੀ 11 ਜਵਾਕ ਬੱਚੇ ਸੀਗੇ ਦੋ ਦੁੱਧ ਚੁੰਗਦੇ ਜਵਾਕ ਸੀ ਸੋ 103 ਆਦਮੀ 114 ਔਰਤਾਂ 11 ਬੱਚੇ ਤੇ ਦੋ ਨਵਜੰਮੇ ਬੱਚੇ ਛੋਟੇ ਜਵਾਕ ਬਾਕੀ 12 ਗਰੂ ਮੈਂਬਰ ਸੀ ਅਰਧਕਾਂ ਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਦਾ ਪਕਲ ਵੀ ਜ਼ਿਕਰ ਕਰਕੇ ਹਟਿਆ ਵੀ ਜੇ ਰੋ ਪਾਣੀ ਹੋਰੀ ਜਿਹੜੇ ਪੰਜਾਬ ਚ ਬੀਜੇਪੀ ਮਾਮਲੇ ਦੇ ਇੰਚਾਰਜ ਨੇ ਉਹ ਵੀ ਨਾ ਸ਼ਾਮਲ ਨੇ ਇੱਕ ਯਾਤਰੀ ਜੀ ਦੀ ਜਾਨ ਬਚੀ ਆ ਉਹ ਵੀ ਹੈ ਤੇ ਇਹਨਾਂ ਮਰਤਕਾਂ ਦੇ ਵਿੱਚ ਪੰਜਾਬ ਦੇ ਰਾਜਪੁਰਾ ਦੇ ਪਿੰਡ ਅਲਾਣਾ ਨਾਲ ਸੰਬੰਧਿਤ ਵੀ ਇੱਕ ਔਰਤ ਅੰਜੂ ਸ਼ਰਮਾ ਸ਼ਾਮਲ ਸੀਗੀ ਉਹ ਵੀ ਅਚਮਾਰੀ ਗਈ ਆ ਤਾਂ ਪਰਛੋਖੜ ਪੰਜਾਬ ਦੇ ਰਾਜਪੁਰਾ ਖੇਤਰਾਂ ਦਾ ਦੱਸਿਆ ਗਿਆ। ਅਹਮਦਾਬਾਦ 에어ਪੋਰਟ ਦਾ ਸੀਸੀਟੀਵੀ ਫੁਟੇਜ ਜੋ ਸਾਹਮਣੇ ਆਇਆ ਉਹ ਵੀ ਦੱਸਦਾ ਕਿ ਟੇਕ-ਆਫ ਤੋਂ 49 ਸਕਿੰਟ ਬਾਅਦ ਇਹ ਜਹਾਜ਼ ਕ੍ਰੈਸ਼ ਹੋ ਗਿਆ ਚਾਰ ਵੱਡੇ ਪੁਆਇੰਟ ਉੱਪਰ ਕੇ ਸਾਹਮਣੇ ਆ ਰਹੇ ਨੇ ਜਹਾਜ਼ ਕ੍ਰੈਸ਼ ਮਾਰੇ ਗਏ ਲੋਕਾਂ ਦੀ ਪਛਾਣ ਦੇ ਲਈ ਡੀਐਨਏ ਟੈਸਟ ਲਏ ਜਾ ਰਹੇ ਨੇ ਜਹਾਜ਼ ਕ੍ਰੈਸ਼ ਸਾਈਟ ਉੱਤੇ ਐਨਐਸਜੀ ਦੀ ਟੀਮ ਜਾਂਚ ਲਈ ਪਹੁੰਚ ਗਈ ਹੈ ਅਹਮਦਾਬਾਦ ਪੁਲਿਸ ਜਿਹੜੇ ਸਪਿੰਨਰ ਡੌਗ ਹੁੰਦੇ ਨੇ ਸਨੀਫਰ ਡੌਗ ਉਹਨਾਂ ਨੂੰ ਲੈ ਕੇ ਉਸ ਜਹਾਜ਼ ਜਿੱਤੇ ਕ੍ਰੈਸ਼ ਹੋਇਆ ਉਸ ਸਾਈਟ ਤੇ ਪਹੁੰਚੀ ਹੋਈ ਆ ਤਾਂ ਕਿ ਜੇ ਮਲਬੇ ਵਿੱਚ ਵੀ ਕੋਈ ਲੋਕ ਦਬੇ ਰਹਿ ਗਏ ਹੋਣ ਉਹਨਾਂ ਨੂੰ ਲੱਭ ਕੇ ਬਾਹਰ ਕੱਢਿਆ ਜਾ ਸਕੇ Air India ਨੇ ਅੰਮਦਾਬਾਦ, ਮੁੰਬਈ, ਦਿੱਲੀ ਅਤੇ ਗਟਬਿਕ 에어ਪੋਰਟ ਤੇ ਵਿਦੇਕ ਪਰਿਵਾਰਾਂ ਦੀ ਮਦਦ ਦੇ ਲਈ ਹੈਲਪ ਸੈਂਟਰ ਬਣਾਇਆ ਭਾਰਤ ਦੇ ਲਈ 18005691444 ਤੇ ਭਾਰਤ ਦੇ ਬਾਹਰ ਦੇ ਲਈ 8062779200 ਦੇ ਸੰਪਰਕ ਸਾਧਨ ਲਿਖਿਆ ਮੈਂ ਨੰਬਰ ਦੋਵੇਂ ਫੇਰ ਬੋਲ ਰਿਹਾ ਜੇਕਰ ਭਾਰਤ ਚ ਕਿਸੇ ਨੇ ਤਾਲਮਿਲ ਕਰਨਾ ਭਾਰਤ ਚ ਹੋਈ ਤਾਂ ਕਹਿੰਦੇ ਜੀ ਨੰਬਰ ਹੈਗਾ 18005691444 ਤੇ ਜੇ ਭਾਰਤ ਤੋਂ ਬਾਹਰੋਂ ਕਿਸੇ ਨੇ ਹੈ ਹੈਲਪ ਸੈਂਟਰ ਨਾਲ ਗੱਲ ਕਰਨੀ ਆ ਉੱਥੇ ਫਿਰ ਉਹ ਨੰਬਰ ਮਲਾਉਣ ਬਾਹਰਲੇ ਵਿਦੇਸ਼ੀ 8062779900 ਤੋਏ ਡਾਟਾ ਨੇ ਵੀ ਕਿਹਾ ਕਿ ਅਸੀਂ ਇਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਜੀ ਚਲੇ ਗਏ 1-1 ਕਰੋੜ ਦੀ ਸਹਾਈਤਾ ਰਾਸ਼ੀ ਪ੍ਰਦਾਨ ਕਰਾਂਗੇ ਠੀਕ ਹੈ ਇਹ ਸਹਾਈਤਾ ਰਾਸ਼ੀ ਹੁੰਦੀ ਹੈ ਪਰ ਘਟਨਾ ਬਹੁਤ ਮਦਭਾਗੀ ਹੈ ਜੇ ਇਹ ਟਲ ਨਹੀਂ ਸਕਦੀ ਸੀ ਤਾਂ ਅੱਗੇ ਨੁਜਈਆਂ ਨਾ ਹੋਣ ਉਹਦੇ ਲਈ ਚੇਤਨ ਰਹਿਣਾ ਜ਼ਰੂਰੀ ਹੈ ਪਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਬਿਆਨ ਕਹਿੰਦੇ ਵਿਵਾਦਾਂ 'ਚ ਆ ਗਿਆ ਹਮੇਤਸ਼ਾ ਨੇ ਜਦੋਂ ਇਹ ਕਿਹਾ ਕਿ ਹਾਦਸਿਆਂ ਨੂੰ ਕੋਈ ਰੋਕ ਨਹੀਂ ਸਕਦਾ ਜਦੋਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਇਸ ਨੂੰ ਕਿਸਮਤ ਦਾ ਹਵਾਲਾ ਦੇ ਕੇ ਛੱਡਣਾ ਚਾਹਿਆ ਤੇ ਫਿਰ ਵਿਰੋਧੀਆਂ ਨੇ ਕਿਰਾਵੰਦੀ ਕੀਤੀ ਕਿ ਤੁਸੀਂ ਮੰਤਰੀ ਹੋ ਕੇ ਜ਼ਿੰਮੇਵਾਰੀਆਂ ਤੋਂ ਭੱਜਦੇ ਹਾਦਸਾ ਵਾਪਰਿਆ ਤਕਨੀਕੀ ਕਾਮੀ ਹੈ ਕਿਤੇ ਕੋਈ ਤਕਨੀਕੀ ਗੜਬੜ ਹੈ ਮਸ਼ੀਨਰੀ ਹੈ ਦੇ ਵਿੱਚ ਤਕਨੀਕੀ ਖਰਾਬੀ ਆਈ ਹੈ ਫਿਰ ਵੀ ਤੁਸੀਂ ਇਹਨੂੰ ਕਿਸਮਤ ਦੇ ਸਾਰ ਛੱਡ ਦੋਗੇ ਫਿਰ ਤਾਂ ਕੋਈ ਪ੍ਰਬੰਧੇ ਨਾ ਕਰੋ ਕਹਿੰਦੇ ਉਤਰ ਕਿਸਮ ਜੀ ਦੀ ਹੋਗੀ ਬੱਚੀ ਜਾਊਗੀ ਜਿਹਦੀ ਨਹੀਂ ਹੋਊਗੀ ਮਰੀ ਜਾਊਗੀ ਗ੍ਰਹਿ ਮੰਤਰੀ ਦੇ ਬਿਆਨ ਨੂੰ ਸਵੇਦਨਸ਼ੀਲ ਨਹੀਂ ਕਿਹਾ ਜਾ ਸਕਦਾ ਵਿਰੋਧੀ ਧਿਰਾਂ ਦੇ ਲੀਡਰਾਂ ਨੇ ਸਵਾਲ ਚੁੱਕਿਆ ਕਿ ਉਹਨਾਂ ਨੂੰ ਅਜਿਹਾ ਨਹੀਂ ਬਿਆਨ ਦੇਣਾ ਚਾਹੀਦਾ ਸੀ ਜਹਾਜ਼ ਹਾਦਸੇ ਨੂੰ ਲੈ ਕੇ ਗ੍ਰਹਿ ਮੰਤਰੀ ਮਿਤਸ਼ਾ ਦੇ ਬਿਆਨ ਨੂੰ ਲੈ ਕੇ ਵਿਰੋਧੀ ਧਿਰਾਂ ਨਾਰਾਜ਼ ਨਜ਼ਰਾਈਆਂ ਪਵਨ ਖਿੜਾ ਨੇ ਆਖਿਆ ਕਿ ਜਦੋਂ ਕੋਈ ਜਹਾਜ਼ ਹਾ사ਗ੍ਰਸ ਹੁੰਦਾ ਤਾਂ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਤੇ ਗ੍ਰਹਿ ਮੰਤਰੀ ਵੱਲੋਂ ਕਟੋ-ਕਟ ਜਵਾਬ ਦੇਈ ਦਾ ਵਾਅਦਾ ਤਾਂ ਹੋਣਾ ਚਾਹੀਦਾ ਪਰ ਉਹ ਕਿਸਮਤ ਵਾਲਾ ਭਾਸ਼ਣ ਦੇ ਰਹੇ ਨੇ ਨਾ ਕਿ ਜਿੰਮੇ ਨਾ ਕਿ ਜ਼ਿੰਮੇਵਾਰੀ ਵਾਲਾ ਬਲਕਿ ਉਹ ਤਾਂ ਜ਼ਿੰਮੇਵਾਰੀ ਤੋਂ ਪੱਲਾ ਝਾੜ ਕੇ ਤੁਰਦੇ ਬਣੇ ਪਵਨ ਖੇੜਾ ਨੇ ਕਿਹਾ ਕਿ ਗ੍ਰਹਿ ਮੰਤਰੀ ਦਾ ਇਹ ਬਿਆਨ ਹਾਦਸਿਆਂ ਨੂੰ ਕੋਈ ਨਹੀਂ ਰੋਕ ਸਕਦਾ ਜ਼ਿੰਮੇਵਾਰੀ ਤੋਂ ਪਿੱਛਾ ਛਡਾਉਣ ਵਾਲਾ ਜੇਕਰ ਕੋਈ ਵੀ ਨਹੀਂ ਰੋਕ ਸਕਦਾ ਤਾਂ ਫਿਰ ਮੰਤਰਾਲਿਆਂ ਦਾ ਕੀ ਲੋੜ ਹੈ ਇਹਨਾਂ ਦਾ ਕੀ ਮਤਲਬ ਰਹਿ ਜਾਂਦਾ ਚਾਹ ਹਾਦਸੇ ਕੋਈ ਦੇਵੀ ਸ਼ਕਤੀ ਨਾਲ ਨਹੀਂ ਹੁੰਦੇ ਕੀ ਆਪਦਾ ਨਾਲ ਨਹੀਂ ਹੁੰਦੇ ਜੇਕਰ ਅਜਿਹੇ ਹਾਸ ਜਿਹਦੀ ਉਹ ਇਸ ਜ਼ਿਕਰ ਕਰ ਰਹੇ ਨੇ ਜੇਕਰ ਇਹਨਾਂ ਨੂੰ ਰੋਕਿਆ ਜਾ ਸਕਦਾ ਹੈ ਇਸ ਦੇ ਲਈ ਫਿਰ ਸਾਡਾ ਐਨੀਵੇਸ਼ਨ ਰੈਗੂਲੇਟਰ ਸੇਫਟੀ ਪ੍ਰੋਟੋਕੋਲ ਤੇ ਇਸ ਮੁਸ਼ਕਲਾਂ ਦੇ ਚ ਨਜਟਣ ਲਈ ਪ੍ਰਬੰਧਨ ਉਹ ਸਾਰੇ ਕੰਮ ਆਉਂਦੇ ਨੇ ਜੇਕਰ ਗ੍ਰਹਿ ਮੰਤਰੀ ਵੀ ਸੋਚਦੇ ਨੇ ਕਿ ਹਾਂ ਇਹ ਸਭ ਕੁਝ ਕਿਸਮਤ ਦੇ ਸਾਰੇ ਆ ਫਿਰ ਕਹਿੰਦੇ ਸੇਫਟੀ ਇਨਫਰਾਸਟ੍ਰਕਚਰ ਦੀ ਨਿਯਮ ਕਾਨੂੰਨ ਆਪਦਾ ਪ੍ਰਬੰਧਨ ਮੁਸ਼ਕਲ ਕੜੀ ਵਾਲੇ ਹਨਾ ਫਿਰ ਇਹਨਾਂ ਚ ਇਨਵੈਸਟਮੈਂਟ ਕਰਨਾ ਬੰਦ ਕਰ ਦੋ ਕਹਿੰਦੇ ਫਿਰ ਕੀ ਕਰਦੇ ਹੋ ਕਿਉਂ ਕਰਦੇ ਹੋ। ਹਾਂ ਸਭ ਕੁਝ ਕਹਿੰਦੇ ਕਿਸਮਤ ਤੇ ਛੱਡ ਦੋ। ਤੇ ਜੋ ਹੋਊਗਾ ਹੋ ਹੀ ਜਾਊਗਾ ਕਹਿੰਦੇ। ਜੈਨਾਮ ਰਮੇਸ਼ ਨੇ ਵੀ ਇਸ ਦੇ ਉੱਤੇ ਗ੍ਰਹਿ ਮੰਤਰੀ ਦੇ ਇਸ ਬਿਆਨ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਵੀ ਕਿਹਾ ਕਿ ਇਹ ਨੂੰ ਸਵੇਦਨਸ਼ੀਲ ਬਿਆਨ ਨਹੀਂ ਮੰਨਿਆ ਜਾ ਸਕਦਾ। ਗ੍ਰਹਿ ਮੰਤਰੀ ਨੂੰ ਸਵੇਦਨਾ ਦਿਖਾਉਣੀ ਚਾਹੀਦੀ ਸੀ। ਹਾਂ ਨਰਿੰਦਰ ਮੋਦੀ ਹਰੀ ਉਸ ਮੰਝਰ ਵਾਲੀ ਥਾਂ ਤੇ ਗਏ। ਉਹ ਸਾਰਿਆਂ ਨੂੰ ਮਿਲੇ। ਤੋਂ ਉਹਨਾਂ ਨੇ ਆਪਣੇ ਐਕਸ ਦੇ ਉੱਤੇ ਟਵੀਟ ਪਾ ਕੇ ਅਫਸੋਸ ਪ੍ਰਗਟਾਇਆ। ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਐਕਸ ਉਤੇ ਲਿਖਿਆ ਅੱਜ ਅਹਮਦਾਬਾਦ ਵਿੱਚ ਦੁਰਘਟਨਾ ਸਥਾਨ ਦਾ ਮੈਂ ਦੌਰਾ ਕੀਤਾ ਤਵਾਹੀ ਦਾ ਮੰਜ਼ਰ ਬਹੁਤ ਦੁਖਦਾਇਕ ਸੀ ਰਾਹਤ ਤੇ ਬਚਾਅ ਕਰਜਾਂ ਜੁਟੀਆਂ ਟੀਮਾਂ ਤੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਜੋ ਲਗਾਤਾਰ ਮਿਹਨਤ ਕਰ ਰਹੇ ਨੇ ਇਸ ਤ੍ਰਾਸਦੀ ਦੇ ਦਿਨਾਂ ਵਿੱਚ ਲੋਕਾਂ ਨੇ ਇਸ ਤ੍ਰਾਸਦੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇਆਂ ਨੂੰ ਖੋਇਆ ਉਹਨਾਂ ਦਾ ਦਰਦ ਹਰ ਕੋਈ ਨਹੀਂ ਸਮਝ ਸਕਦਾ ਮੇਰੀਆਂ ਸਵੇਦਨਾ ਮਾ ਉਹਨਾਂ ਦੇ ਨਾਲ ਨੇ ਪਰਮਧਰ ਮੋਦੀ ਨੇ ਕਿਹਾ ਕਿ ਇਸ ਜਹਾਜ਼ ਦੁਰਘਟਨਾ ਨੇ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਪਹਚਾਇਆ। ਐਨੇ ਲੋਕਾਂ ਦਾ ਅਚਾਨਕ ਚਲੇ ਜਾਣਾ ਦਿਲ ਤੋੜਨ ਵਾਲਾ ਹੁੰਦਾ ਹੈ। ਮੈਂ ਇਸ ਮੌਤ ਨੂੰ ਆਪਣੇ ਸ਼ਬਦਾਂ ਚ ਬਿਆਨ ਨਹੀਂ ਕਰ ਸਕਦਾ। ਆਪਣੇਆਂ ਨੂੰ ਖਾਣ ਵਾਲੇ ਪਰਿਵਾਰਾਂ ਪ੍ਰਤੀ ਮੇਰੀ ਗਹਿਰੀ ਸਵੇਦਨਾ ਹੈ। ਮੈਂ ਉਹਨਾਂ ਦੇ ਦਰਦ ਨੂੰ ਸਮਝਦਾ ਹਾਂ। ਮੈਂ ਜਾਣਦਾ ਹਾਂ ਕਿ ਸਾਹਸ ਵਿੱਚ ਜੋ ਖਾਲੀਪਨ ਬਣਿਆ ਉਸ ਨੂੰ ਭਰਨ ਲਈ ਸਾਲਾਂ ਲੱਗਣਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 에어ਪੋਰਟ ਦੇ ਉੱਤੇ ਜਾ ਕੇ 비제 ਰੁਪਾਣੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀ ਪੰਜਾਬ ਦੇ ਇਸ ਮੌਕੇ ਬੀਜੇਪੀ ਮਾਮਲੇ ਦੇ ਚਾਰਜ ਸੀ ਉਹਨਾਂ ਦੀ ਧਰਮ ਪਤਨੀ ਨਾਲ 에어ਪੋਰਟ ਤੇ ਮੁਲਾਕਾਤ ਕੀਤੀ ਹਸਪਤਾਲ ਚ ਜ਼ਖਮੀਆਂ ਨੂੰ ਮਿਲੇ ਉਤ ਤੋਂ ਬਾਅਦ 에어ਪੋਰਟ ਵਾਪਸ ਆਏ 에어ਪੋਰਟ ਤੇ ਵਾਪਸ ਆ ਕੇ ਉਹਨਾਂ ਨੇ 비제 ਰੁਪਾਣੀ ਜਿਹੜੀ ਉਹਨਾਂ ਦੀ ਪਤਨੀ ਸੀ ਅੰਜਲੀ ਰੁਮਾਣੀ ਉਹਨਾਂ ਨਾਲ ਮੁਲਾਕਾਤ ਕੀਤੀ ਪ੍ਰਧਾਨ ਮੰਤਰੀ ਨੇ ਗਰੇ ਰਾਜ ਮੰਤਰੀ ਉਹਨਾਂ ਦੇ ਨਾਲ ਸੀ ਉਸ ਮੌਕੇ ਫੋਰ ਅਧਿਕਾਰੀ ਹਮਲਾ ਫਲਾ ਨਾਲ ਸੀ ਤੇ ਹਸਤਾਲ ਚ ਮੁਲਾਕਾਤਾਂ ਦੌਰਾਨ ਉਹਨਾਂ ਨੇ ਉਸ ਵਿਅਕਤੀ ਨਾਲ ਵੀ ਮੁਲਾਕਾਤ ਕੀਤੀ ਜਿਹੜਾ ਇੱਕੋ ਇੱਕ ਬਚਿਆ ਜੀ ਹਾਂ ਇਹ ਇਰ ਇੰਡੀਆ ਦਾ ਜਹਾਜ਼ ਜਦੋਂ ਕ੍ਰੈਸ਼ ਹੋਇਆ ਤਾਂ ਇਸ ਦੇ ਵਿੱਚੋਂ ਇੱਕ ਵਿਅਕਤੀ ਬਚਿਆ ਜਿਸ ਦਾ ਨਾਮ ਵਿਸ਼ਵਾਸ ਕੁਮਾਰ ਹੈ ਰਮੇਸ਼ ਵਿਸ਼ਵਾਸ ਕੁਮਾਰ ਉਹ ਕਹਿੰਦਾ ਵਿਸ਼ਵਾਸ ਕੁਮਾਰ ਕਹਿੰਦਾ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਬਚ ਗਿਆ ਜਹਾਜ਼ ਕ੍ਰੈਸ਼ ਦੇ ਵਿੱਚ ਬਚੇ ਇੱਕ ਮਾਤਰ ਯਾਤਰੀ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁਲਾਕਾਤ ਕੀਤੀ ਜਿਹੜਾ ਗੱਲਬਾਤ ਕੀਤੀ ਹੁਣ ਸਵਾਲ ਕੀਤੇ ਉਹਨੇ ਜਵਾਬ ਦਿੱਤੇ ਉਹਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸ਼ਾਇਦ ਦਰਵਾਜ਼ਾ ਟੁੱਟ ਗਿਆ ਤੇ ਮੈਂ ਸੀਟਸ ਨੇ ਬਾਹਰ ਆ ਕੇ गिर ਗਿਆ ਮੈਂ ਬਚ ਗਿਆ ਤੇ ਜਿੱਥੇ ਏ ਖੇਤ ਟਕਰਾਇਆ ਸੀ ਬਾਕੀ ਥਾਂਵਾਂ ਦੇ ਉੱਤੇ ਦਵਾਰ ਵਿੱਚ ਫਸਦੀ ਸੀ ਸ਼ਾਇਦ ਇਸ ਲਈ ਕੋਈ ਹੋਰ ਨਿਕਲ ਨਹੀਂ ਪਾਇਆ ਮੈਨੂੰ ਨਿਕਲਣ ਦਾ ਥਾਂ ਮਿਲ ਗਈ ਤੇ ਮੈਂ ਨਿਕਲ ਗਿਆ ਪ੍ਰਧਾਨ ਮੰਤਰੀ ਮੋਦੀ ਨੇ ਸ਼ੁਕਰਵਾਰ ਨੂੰ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਅਹਮਦਾਬਾਦ ਦੇ ਵਿੱਚ ਹ ਜਖਮੀ ਵਿਸ਼ਵਾਸ ਕੁਮਾਰ ਨਾਲ ਮੁਲਾਕਾਤ ਕੀਤੀ ਆ ਅਹਮਦਾਬਾਦ ਜਾਜ ਹਾਸੇ ਵਿੱਚ ਜਿੰਦਾ ਬੱਚੇ ਕੋਲ ਤੇ ਯਾਤਰੀ ਰਮੇਸ਼ ਵਿਸ਼ਵਾਸ ਕੁਮਾਰ ਨੇ ਦੱਸਿਆ ਕਿ ਮੈਨੂੰ ਅਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਜਿੰਦਾ ਬਾਹਰ ਕਿਵੇਂ ਨਿਕਲ ਆਇਆ ਸ਼ਾਇਦ ਦਰਵਾਜ਼ਾ ਟੁੱਟਿਆ ਮੈਂ ਸੀਟਸ ਨੇ ਥੱਲੇ ਡਿੱਗ ਗਿਆ ਤੇ ਉਸ ਤੋਂ ਬਾਅਦ ਮੈਨੂੰ ਕੋਈ ਯਾਦ ਨਹੀਂ ਰਮੇਸ਼ ਕੁਮਾਰ ਅਹਮਦਾਬਾਦ ਦੇ ਸਿਵਲ ਹਸਪਤਾਲ ਚ ਭਰਤੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹਾਲਚਲ ਜਾਣਿਆ ਸਵਾਦਰ ਮੇਸ਼ਨੇ ਜੀ ਦੀ ਨਿਊਜ਼ ਨਾਲ ਵੀ ਹਲਾਤ ਕੀਤੀ ਪ੍ਰਧਾਨ ਮੰਤਰੀ ਨੇ ਉਹਨਾਂ ਦਾ ਹਲਚਲ ਜਦੋਂ ਪੁੱਛਿਆ ਤੇ ਨਾਲੇ ਪੁੱਛਿਆ ਕਿ ਹਾ사 ਕਿਵੇਂ ਹੋਇਆ ਪਰਮੇਸ਼ ਨੇ ਜਾਣਕਾਰੀ ਦਿੱਤੀ ਕਿ ਮੈਂ ਜਹਾਜ਼ ਦੇ ਵਿੱਚ 11 A ਸੀਟ ਦੇ ਉੱਤੇ ਸੀ ਹਾਸੇ ਤੋਂ ਬਾਅਦ ਘਟਨਾ ਸਲ ਤੋਂ ਖੁਦ ਮੈਂ ਪੈਦਲ ਤੁਰ ਕੇ ਬਾਹਰ ਨਿਕਲੇ ਆ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਕਿਵੇਂ ਜਿੰਦਾ ਬਚ ਗਿਆ ਸਭ ਕੁਝ ਮੇਰੇ ਸਾਹਮਣੇ ਹੋਇਆ ਮੈਨੂੰ ਪਤਾ ਨਹੀਂ ਕਿ ਸਭ ਕਿਵੇਂ ਹੋਇਆ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਜਿੰਦਾਬਾਰ ਨਿਕਲ ਸਕਿਆ ਥੋੜੇ ਵਕਤ ਲਈ ਲੱਗਿਆ ਸੀ ਕਿ ਮੈਂ ਵੀ ਮਰਨ ਵਾਲਿਆਂ ਚਾ ਮੇਰੀ ਅੱਖ ਖੁੱਲੀ ਤਾਂ ਲੱਗਾ ਕਿ ਮੈਂ ਤਾਂ ਜਿੰਦਾ ਮੈਂ ਸੋਚਿਆ ਮੈਂ ਇਥੋਂ ਨਿਕਲ ਸਕਦਾ ਮੈਂ ਨਿਕਲ ਵੀ ਗਿਆ ਫਲਾਈਟ ਦੇ ਟੇਕ-ਆਫ ਹੁੰਦੇ ਹੀ ਕੀ ਹੋਇਆ ਜਦੋਂ ਮੋਦੀ ਹੋਰੀ ਉਹਨੂੰ ਇਹ ਪੁੱਛ ਰਹੇ ਸੀ ਤਾਂ ਵਿਸ਼ਵਾਸ ਕੁਮਾਰ ਨੇ ਜਵਾਬ ਦਿੱਤਾ ਕਿ ਟੇਕ-ਆਫ ਹੁੰਦਿਆਂ ਹੀ ਚੰਦ ਸਕਿੰਟਾਂ ਬਾਅਦ ਹੀ ਸਾਨੂੰ ਲੱਗਿਆ ਕਿ ਸਭ ਕੁਝ ਖਤਮ ਹੋਣ ਜਾ ਰਿਹਾ ਬਾਅਦ ਚ ਗ੍ਰੀਨ ਤੇ ਬਾਈਟ ਲਾਈਟ ਔਨ ਹੋ ਗਈਆਂ ਫਿਰ ਜਿਵੇਂ ਹੀ ਸਪੀਡ ਵਧਾਈ ਗਈ ਪਰ ਜਹਾਜ਼ ਉੱਪਰ ਜਾਣ ਦੀ ਬਜਾਏ ਗਿਰਿਆ ਤੇ ਧਮਾਕਾ ਹੋ ਗਿਆ ਜਦੋਂ ਫਲਾਈਟ ਹੋਸਟਲ ਤੇ ਡਿੱਗੀ ਤਾਂ ਤੁਸੀਂ ਬਾਹਰ ਨਿਕਲੇ ਸਵਾਲ ਮੋਦੀ ਨੇ ਫੇਰ ਕੀਤਾ ਜਾਂ ਡीडी न्यूज ਨੇ ਵੀ ਕੀਤਾ ਮੇਰੀ ਸੀਟ ਜਹਾਜ਼ ਦੇ ਜਿਸ ਹਿੱਸੇ ਵਿੱਚ ਸੀ ਉਹ ਬਿਲਡਿੰਗ ਦੇ ਹੇਠਲੇ ਹਿੱਸੇ ਨਾਲ ਟਕਰਾਇਆ ਹੋਵੇਗਾ ਉੱਪਰ ਦੇ ਹਿੱਸੇ ਵਿੱਚ ਅੱਗ ਲੱਗੀ ਹੋਈ ਸੀ ਕਈ ਲੋਕ ਫਸ ਗਏ ਸੀ ਸ਼ਾਇਦ ਮੈਂ ਸੀਟ ਸਣੇ ਥਲੇ ਡਿੱਗ ਗਿਆ ਮੈਂ ਜਿਵੇਂ ਤਿਵੇਂ ਬਾਹਰ ਨਿਕਲ ਸਕਿਆ ਦਰਵਾਜ਼ਾ ਟੁੱਟ ਗਿਆ ਹੋਵੇਗਾ ਸਾਹਮਣੇ ਕੁਝ ਖਾਲੀ ਜਗ੍ਹਾ ਮੈਨੂੰ ਦਿਖੀ ਤਾਂ ਮੈਂ ਨਿਕਲਣ ਦੀ ਕੋਸ਼ਿਸ਼ ਕੀਤੀ ਦੂਸਰੇ ਪਾਸੇ ਕੰਧ ਸੀ ਇਸ ਲਈ ਸ਼ਾਇਦ ਕਈ ਹੋਰ ਨਿਕਲ ਨਹੀਂ ਸਕਿਆ ਅੱਖਾਂ ਦੇ ਸਾਹਮਣੇ ਹੀ ਦੋ 에어 호ਸਟੈਸ ਇੱਕ ਅੰਕਲ ਆਂਟੀ ਸਭ ਕੁਝ ਮੈਂ ਜਲਦ ਆ ਦੇਖਿਆ ਤੇ ਮੈਂ ਪੈਦਲ ਚੱਲ ਕੇ ਬਾਹਰ ਨਿਕਲ ਆਇਆ ਇਹ ਹੈ ਉਸ ਗਲੋਤੇ ਬੱਚੇ ਵਿਅਕਤੀ ਦਾ ਬਿਆਨੀਆਂ ਚਲੋ ਜਾਂਦੇ ਜਾਂਦੇ ਆਪਾਂ ਥੋੜੀ ਜੀ ਗੱਲ ਇਸ ਪਹਿਲੂ ਤੋਂ ਵੀ ਕਰ ਲਈ ਹੈ ਕਿ ਕੁਝ ਹੋਰ ਅੱਜ ਦੋ ਥਾਵਾਂ ਦੇ ਉੱਤੇ ਐਮਰਜੈਂਸੀ ਲੈਂਡਿੰਗ ਹੋਈ ਹੈ ਇਸ ਜਹਾਜ਼ ਦੇ حوالے ਨਾਲ Air India ਦਾ ਇੱਕ ਜਹਾਜ਼ ਸੀ ਜਿਹੜਾ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਦੂਸਰੇ ਪਾਸੇ ਪੰਜਾਬ ਦੇ ਵਿੱਚ Air Force ਦਾ ਇੱਕ ਹੈਲੀਕਾਪਟਰ ਸੀ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ Air India ਦਾ ਜਹਾਜ਼ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਕਿਉਂਕਿ ਰੋਲਾ ਪੈ ਗਿਆ ਕੁਝ ਬੰਬ ਹੈ ਬੰਬ ਹੋਣ ਦੀ ਸੂਚਨਾ ਤੇ ਫੁਕੇਟ ਦੇ ਵਿੱਚ ਦਿੱਲੀ ਤੋਂ ਆ ਰਹੇ 155 ਯਾਤਰੀਆਂ ਨੂੰ ਨਾਲ ਲੈ ਕੇ ਆ ਰਹੇ ਏਅਰ ਇੰਡੀਆ ਦੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੋਈ। THAILAND ਦੇ ਫੁਕੇਟ ਇੰਟਰਨੈਸ਼ਨਲ ਰਿਪੋਰਟ ਦੇ ਤਹਿਤ ਏਅਰ ਇੰਡੀਆ ਦੀ ਫਲਾਈਟ AI 379 ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ। ਇਹ ਇਸ ਜਹਾਜ਼ ਵਿੱਚ ਬੰਬ ਹੋਣ ਦੀ ਸੂਚਨਾ ਮਿਲੀ ਸੀ। ਕੱਲ ਦੀ ਘਟਨਾ ਤੋਂ ਬਾਅਦ ਫਿਰ ਕੁਝ ਸਮੇਂ ਲਈ ਸਾਰੀਆਂ ਧਿਰਾਂ ਚੇਤਨ ਹੋ ਜਾਂਦੀਆਂ ਨੇ ਤੇ ਉਹ ਫਿਕਰ ਵੀ ਵੱਜ ਜਾਂਦਾ ਜਿਹੜੇ ਲੋਕ ਹੁਣ ਇਸ ਸਮੇਂ ਜਹਾਜ਼ ਸਫ਼ਰ ਕਰ ਰਹੇ ਹੋਣਗੇ ਅਗਲੇ 2-3 ਦਿਨ ਉਹਨਾਂ ਨੂੰ ਫਿਕਰ ਰਹਿਣਾ ਉਹਨਾਂ ਦੇ ਪਰਿਵਾਰਾਂ ਨੂੰ ਫਿਕਰ ਰਹਿਣਾ ਸੋ ਜਿਹੀ ਘਟਨਾ ਦਾ ਜਦੋਂ ਸੂਚਨਾ ਮਿਲਦੀ ਹੈ ਉਹ ਸੱਚੀ ਝੂਠੀ ਹੋਵੇ ਇੱਕ ਵਾਰ ਫਿਕਰ ਫਿਰ ਵੱਧਾ ਇਹ ਜਹਾ ਇਸ ਜਹਾਜ਼ ਦੇ ਵਿੱਚ 155 ਲੋਕ ਸਵਾਰ ਸਨ ਫਲਾਈਟ ਫੁਕੇਟ ਤੋਂ ਫੁਕੇਟ ਤੋਂ ਦਿੱਲੀ ਆ ਰਹੀ ਸੀ 에য়ার ਇੰਡੀਆ ਦਾ ਜਹਾਜ਼ ਹੈ ਉਥੋਂ ਦਿੱਲੀ ਨੂੰ ਆ ਰਿਹਾ ਸੀ ਨਿਊਜ਼ੀਅੰਸੀ ਰਾਈਟਰ ਨੇ ਫਲਾਈਟ ਟੇਕਰ ਫਲਾਈਟ ਨੰਬਰ 24 ਦੇ حوالے ਨਾਲ ਦੱਸਿਆ ਕਿ ਇੰਡੀਆ ਦੀ ਫਲਾਈਟ ਨੇ ਫੁਕੇਟ 에ਰਪੋਰਟ ਤੋਂ ਭਾਰਤੀ ਸਮੇਂ ਅਨੁਸਾਰ ਤਵੇਰੇ 9:30 ਵਜੇ ਉਥੋਂ ਦੇ ਸਮੇਂ ਅਨੁਸਾਰ ਦੁਪਹਿਰ ਦੇ 2:30 ਵਜੇ ਟੇਕ-ਆਫ ਦੀ ਕੋਸ਼ਿਸ਼ ਕੀਤਾ ਸੀ ਜਹਾਜ਼ ਅੰਡੇਮਨ ਸਾਗਰ ਦੇ ਉੱਪਰ ਇੱਕ ਵੱਡਾ ਚੱਕਰ ਲਗਾਉਂਦੇ ਹੋਏ ਵਾਪਸ ਪਰਤਿਆ ਤੇ ਤਕਰੀਬੀ 2 ਮਿੰਟ ਬਾਅਦ ਫੁਕੇਟ ਵਿੱਚ ਸੁਰੱਖਿਅਤ ਐਮਰਜੈਂਸੀ ਲੈਂਡਿੰਗ ਕੀਤੀ ਸਾਰੇ ਯਾਤਰੀ ਅਤੇ ਕਰੂ ਸੇਫ ਸਨ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ ਨੇਸ਼ਨ ਥਾਈਲੈਂਡ ਨੇ ਦੱਸਿਆ ਕਿ ਬੰਬ ਦੀ ਧਮਕੀ ਮਿਲਦੇ ਹੀ ਫੁਕੇਟ 에어ਪੋਰਟ ਨੇ 에어ਪੋਰਟ ਐਮਰਜੈਂਸੀ ਪਲਾਨ ਐਕਟੀਵੇਟ ਕਰ ਲਿਆ ਰਿਪੋਰਟ ਅਫਸਰਾਂ ਨੇ ਕਿਹਾ ਕਿ ਤਮਕੀਨ ਨੂੰ ਲੈ ਕੇ ਸਾਰੇ ਜ਼ਰੂਰੀ ਕਦਮ ਚੁੱਕੇ ਗਏ। ਜ਼ਿਆਦਾ ਜਾਣਕਾਰੀ ਮਿਲਣ ਤੇ ਅਪਡੇਟ ਹੋਰ ਕੀਤਾ ਜਾਊਗਾ। ਫਿਲਹਾਲ ਇਹ ਜਾਣਕਾਰੀ ਹੈ। ਹیدرਪੰਜਾਬ ਦੇ ਵਿੱਚ ਜੇਕਰ ਮੈਂ ਗੱਲ ਕਰਾਂ। ਪੰਜਾਬ ਪੰਜਾਬ ਦੇ ਵਿੱਚ ਏਅਰ ਫੋਰਸ ਦਾ ਅਪਾਚੀ ਹੈਲੀਕਾਪਟਰ ਐਮਰਜੈਂਸੀ ਲੈਂਡਿੰਗ ਹੋਈ। ਪਠਾਨਕੋਟ ਵਿੱਚ ਅੱਜ ਏਅਰ ਫੋਰਸ ਦੇ ਅਪਾਚੀ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਹੈਲੀਕਾਪਟਰ ਨੇ ਪਠਾਨਕੋਟ ਏਅਰਬਾਸਟੇਸ਼ਨ ਤੋਂ ਉਡਾਨ ਭਰੀ ਸੀ। ਜਿਵੇਂ ਹੀ ਉਹ ਹਲੇਟਾ ਪਿੰਡ ਦੇ ਕੋਲ ਪਹੁੰਚਿਆ ਤੇ ਤਕਨੀਕੀ ਖਾਮੀ ਆ ਗਈ। ਇਸ ਵਕਤ ਪਾਇਲਟ ਰਸੂਤ ਨੂੰ ਤੁਰੰਤ ਖੇਤਾ ਚ ਲੈਂਡ ਕਰਾ ਲਿਆ। ਸੂਚਨਾ ਮਿਲਦੇ ਹੀ ਫੌਜ ਤੇ ਪੁਲਿਸ ਉੱਤੇ ਪਹੁੰਚ ਗਈ। ਹੈਲੀਕਾਪਟਰ ਸਵਾਰ ਜਵਾਨ ਸੁਰੱਖਿਅਤ ਨੇ। ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਫੌਜ ਨੇ ਆਸ-ਪਾਸ ਏਰੀਆ ਸਿਲ ਕੀਤਾ। ਇਸ ਵਕਤ ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ। ਕਰੀਬ 2 ਘੰਟੇ ਬਾਅਦ ਹੈਲੀਕਾਪਟਰ ਵਾਪਸ ਹੋ ਗਿਆ। ਇਹ ਅਪਾਚੇ ਹੈਲੀਕਾਪਟਰ ਦੇ ਮਾਮਲੇ ਪਹਿਲਾਂ ਵੀ ਸਾਹਮਣੇ ਆਉਂਦੇ ਰਹੇ ਨੇ। ਇੱਕ ਹਫਤੇ ਪਹਿਲਾਂ ਯੂਪੀ ਚ ਐਮਰਜੈਂਸੀ ਲੈਂਡਿੰਗ ਹੋਈ ਸੀ। ਹਾਂ। ਮਤਲਬ 6 ਜੂਨ ਨੂੰ यूपी ਦੇ ਸਾਰਨਪੁਰ ਦੇ ਵਿੱਚ 에어ਫੋਰਸ ਦੇ ਅਪਾਚੀ ਹੈਲੀਕਾਪਟਰ ਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਸੀ। ਸੋ ਇਸੇ ਤਰ੍ਹਾਂ ਮੈਨੂੰ ਯਾਦ ਹੈ ਕਿ ਕੁਝ ਸਮੇਂ ਪਹਿਲਾਂ ਵੀ ਮਾਰਚ ਮਹੀਨੇ 'ਚ ਮਤਲਬ ਇਸੇ ਮਾਰਚ ਮਹੀਨੇ 'ਚ ਲੰਗੇ ਪੰਚਕੁਲਾ 'ਚ ਵੀ ਕ੍ਰੈਸ਼ ਹੋ ਗਿਆ ਸੀ ਇੱਕ ਜਗਵਾਰ ਜਹਾਜ਼ ਹੈ ਨਾ ਮਾਰਚ ਮਹੀਨੇ 'ਚ 에어ਫੋਰਸ ਦਾ ਫਾਈਟਰ ਜੈਟ ਜਗਵਾਰ ਹਰਿਆਣਾ ਦੇ ਪੰਚਕੁਲਾ ਨਜ਼ਦੀਕ ਕ੍ਰੈਸ਼ ਹੋ ਗਿਆ ਸੀ ਪਾਇਲਟ ਜਾਨ ਬਚਾਉਣ 'ਚ ਕੰਮ ਜਾ ਰਿਹਾ ਪਰ ਜਹਾਜ਼ ਟੁਕੜੇ ਟੁਕੜੇ ਹੋ ਗਿਆ ਸੀ ਸੋ ਇਸ ਲਈ ਇਹ ਵੀ ਦੋ ਖਬਰਾਂ ਨਾਲ ਨਾਲ ਗੌਰ ਮੰਗਦੀਆਂ ਨੇ ਕਿ ਇੱਕ 에어 ਇੰਡੀਆ ਦੀ ਜਿਹੜੀ ਫਲਾਈਟ ਹੈ థਾਈਲੈਂਡ ਦੇ ਵਿੱਚ ਕੁਝ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਦੂਸਰਾ ਪੰਜਾਬ ਦੇ ਵਿੱਚ 에어 ਫੋਰਸ ਦਾ ਇੱਕ ਹੈਲੀਕਾਪਟਰ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਬਹੁਤ ਬਹੁਤ